ਮਿਹਰਪਾਲ ਸਿੰਘ ਜੀ, ਮੈਂ ਕਈ ਦਿਨਾਂ ਤੋਂ ਬੜੀ ਚਿੰਤਾ ਦੇ ਵਿੱਚ ਹਾਂ। ਮੈਂ ਸੋਚਿਆ ਕਿਉਂ ਨਾ ਇਸ ਬਾਰੇ ਮਿਹਰਪਾਲ ਸਿੰਘ ਜੀ ਨਾਲ ਗੱਲ ਸਾਂਝੀ ਕੀਤੀ ਜਾਵੇ।
ਬਿਲਕੁਲ ਬਿਲਕੁਲ ਜੈਪਾਲ ਸਿੰਘ ਜੀ, ਜੋ ਤੁਹਾਡੇ ਮਨ 'ਚ ਗੱਲ ਹੈ ਉਹ ਬਿਲਕੁਲ ਸਾਂਝੀ ਕਰੋ।
ਮਿਹਰਪਾਲ ਸਿੰਘ ਜੀ, ਤੁਹਾਡਾ ਬੇਟਾ ਅਰਜਨ ਤੇ ਮੇਰਾ ਬੇਟਾ ਕਰਨ ਕਈ ਦਿਨਾਂ ਤੋਂ ਸਵੇਰੇ ਸਵੇਰੇ ਚਾਰ ਸਾਢੇ ਚਾਰ ਵਜੇ ਇਹ ਕਹਿ ਕੇ ਸ਼ਹਿਰ ਚਲੇ ਜਾਂਦੇ ਆ ਕਿ ਅਸੀਂ ਟਿਊਸ਼ਨ ਪੜ੍ਹਨੀ ਆ।
ਹਾਂ ਹਾਂ ਜੈਪਾਲ ਸਿੰਘ ਜੀ, ਮੈਂ ਤਾਂ ਆਪ ਤੁਹਾਡੇ ਨਾਲ ਇਸ ਵਿਸ਼ੇ ਤੇ ਗੱਲ ਕਰਨੀ ਸੀ, ਸ਼ੁਕਰ ਹੈ ਤੁਸੀਂ ਆਪ ਹੀ ਗੱਲ ਕਰ ਲਈ।
ਇਹ ਕਰਨ ਅਰਜਨ ਦੀ ਜੋੜੀ ਕਿਤੇ ਗਲਤ ਰਸਤੇ ਤੇ ਤਾਂ ਨਹੀਂ ਪੈ ਗਈ?
ਤੋਬਾ ਤੋਬਾ ਜੈਪਾਲ ਸਿੰਘ ਜੀ, ਅੱਜ ਕੱਲ੍ਹ ਤਾਂ ਸਭ ਕੁਝ ਸੱਚ ਹੀ ਹੈ।
ਹੁਣ ਤਾਂ ਮੇਰਾ ਬੇਟਾ ਕਰਨ ਮੈਥੋਂ ਪੜ੍ਹਾਈ ਵਾਸਤੇ ਪੈਸੇ ਵੀ ਨਹੀਂ ਮੰਗਦਾ, ਕਹਿ ਦਿੰਦਾ ਹੈਗੇ ਆ ਮੇਰੇ ਕੋਲ।
ਇਹੀ ਹਾਲ ਮੇਰੇ ਬੇਟੇ ਅਰਜਨ ਦਾ, ਹੁਣ ਤਾਂ ਕੱਪੜੇ ਵੀ ਬੜੇ ਮਹਿੰਗੇ ਮਹਿੰਗੇ ਪਾਉਣ ਲੱਗ ਗਿਆ। ਕੱਲ੍ਹ ਪਰਸੋਂ ਬੂਟ ਵੀ ਛੇ ਹਜ਼ਾਰ ਦੇ ਲਿਆਇਆ।
ਸਵੇਰੇ ਸਵੇਰੇ ਚਾਰ ਵਜੇ ਵਾਕਈ ਇਹ ਸ਼ਹਿਰ ਟਿਊਸ਼ਨ ਪੜ੍ਹਨ ਜਾਂਦੇ ਆ ਜਾਂ ਫਿਰ ਕੁਝ ਹੋਰ ਕਰਨ ਜਾਂਦੇ ਆ?
ਹੋਰ ਤਾਂ ਹੋਰ, ਸਵੇਰੇ ਅੱਠ ਵਜੇ ਨੂੰ ਤਿਆਰ ਹੋ ਕੇ ਕਾਲਜ ਵੀ ਚਲੇ ਜਾਂਦੇ ਆ। ਜੇ ਆਖਦੇ ਆ ਵੀ ਆਈਲੈਟਸ ਕਰ ਲਓ, ਔਖੇ ਸੌਖੇ ਕੈਨੇਡਾ ਹੀ ਭੇਜ ਦੇਵਾਂਗੇ,
ਤਾਂ ਆਖ ਦਿੰਦੇ ਆ ਅਸੀਂ ਬਾਹਰ ਬੂਰ ਨਹੀਂ ਜਾਣਾ, ਅਸੀਂ ਇੱਥੇ ਪੰਜਾਬ 'ਚ ਰਹਿ ਕੇ ਕੋਈ ਆਪਦਾ ਕੰਮ ਕਰਾਂਗੇ।
ਹਾਂ, ਇਹੀ ਕਹਿੰਦੀ ਹੈ ਕਰਨ ਅਰਜਨ ਦੀ ਜੋੜੀ।
ਹੂੰ, ਕੁਝ ਤਾਂ ਦਾਲ 'ਚ ਕਾਲਾ ਹੈ।
ਹੂੰ, ਮੈਨੂੰ ਤਾਂ ਪੂਰੀ ਦਾਲ ਹੀ ਕਾਲੀ ਲੱਗਦੀ ਹੈ।
ਜਦੋਂ ਤੋਂ ਸਵੇਰੇ ਚਾਰ ਵਜੇ ਇਹ ਸ਼ਹਿਰ ਜਾਣ ਲੱਗੇ ਆ, ਇਹਨਾਂ ਦੇ ਤੇਵਰ ਹੀ ਬਦਲ ਗਏ। ਜੇ ਆਖੀਏ ਖਰਚੇ ਨੂੰ ਕੋਈ ਪੈਸਾ ਟਕਾ ਲੈ ਲਵੋ
ਤਾਂ ਆਖ ਦਿੰਦੇ ਆ ਹੈਗੇ ਆ ਸਾਡੇ ਕੋਲੇ, ਜੇ ਤੁਹਾਨੂੰ ਚਾਹੀਦੇ ਆ ਤਾਂ ਦੱਸੋ।
ਹਾਂ, ਇਹੀ ਆਖਦੀ ਆ ਕਰਨ ਅਰਜਨ ਦੀ ਜੋੜੀ।
ਹੂੰ ਜੈਪਾਲ ਸਿੰਘ ਜੀ, ਕੁਝ ਨਾ ਕੁਝ ਤਾਂ ਆਪਾਂ ਨੂੰ ਕਰਨਾ ਪਊ।
ਕਰਨਾ ਕੀ ਆ, ਕੱਲ ਨੂੰ ਆਪਾਂ ਇਹ ਕਰਨ ਅਰਜਨ ਦੀ ਜੋੜੀ ਦਾ ਪਿੱਛਾ ਕਰਾਂਗੇ, ਫਿਰ ਪਤਾ ਲੱਗੂ ਕਿ ਇਹ ਕਿਹੜੇ ਚੱਕਰਾਂ ਦੇ ਵਿੱਚ ਪਏ ਆ।
ਹੂੰ।
ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਹੈ।
ਵੀ ਇੰਨੇ ਕਲਯੁੱਗ ਦੇ ਵਿੱਚ ਵੀ ਰੱਬ ਨੇ ਆਪਾਂ ਨੂੰ ਇੰਨੀ ਸੂਝਵਾਨ ਲਾ ਦਿੱਤੀ ਹੈ।
ਵਾਹਿਗੁਰੂ ਵਾਹਿਗੁਰੂ।
ਜੈਪਾਲ ਸਿੰਘ ਜੀ, ਪਿਛਲੇ ਜਨਮ ਵਿੱਚ ਕੋਈ ਚੰਗੇ ਕਰਮ ਕੀਤੇ ਹੋਣਗੇ ਜੋ ਆਪਾਂ ਨੂੰ ਵਾਹਿਗੁਰੂ ਨੇ ਇੰਨੀ ਚੰਗੀ ਔਲਾਦ ਦਿੱਤੀ ਹੈ। ਸ਼ਾਇਦ ਬੱਚੇ ਇਸ ਕਰਕੇ ਆਪਾਂ ਤੋਂ ਗੱਲ ਛੁਪਾਉਂਦੇ ਹੋਣਗੇ ਵੀ ਮਾਪੇ ਕੀ ਕਹਿਣਗੇ ਵੀ ਇਹ ਸਬਜ਼ੀ ਮੰਡੀ 'ਚ ਸਬਜ਼ੀ ਵੇਚਦੇ ਆ।
ਉਹ ਮਿਹਰਪਾਲ ਸਿੰਘ ਜੀ, ਨਾਲੇ ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ। ਆ ਬਾਹਰਲੇ ਮੁਲਕਾਂ 'ਚ ਆ ਸਾਡੇ ਚੰਗੇ ਚੰਗੇ ਪੰਜਾਬੀ ਜਾ ਕੇ ਪਤਾ ਨਹੀਂ ਕੀ ਕੀ ਕੰਮ ਕਰਦੇ ਆ। ਨਾਲੇ ਇਹ ਤਾਂ ਬਹੁਤ ਚੰਗੀ ਗੱਲ ਹੈ, ਸਾਡੇ ਬੱਚੇ ਪੜ੍ਹਾਈ ਦੇ ਨਾਲ ਨਾਲ ਆਪਦਾ ਕੰਮ ਕਰਦੇ ਆ। ਨਾਲੇ ਮਿਹਰਪਾਲ ਸਿੰਘ ਜੀ, ਉਹ ਜਿਹਨੂੰ ਇੱਥੇ ਹੀ ਆ ਗਿਆ ਕੰਮ ਕਰਨ ਦਾ ਤਰੀਕਾ,
ਉਹ ਵੀ ਇੱਥੇ ਹੀ ਕੈਨੇਡਾ ਤੇ ਅਮਰੀਕਾ।
ਲੈ ਵੀ ਮਿਹਰਪਾਲ ਸਿੰਘ ਜੀ, ਇਸ ਰਾਜ ਨੂੰ ਹੁਣ ਰਾਜ ਹੀ ਰਹਿਣ ਦੇ। ਹਾਂ, ਮਾਪੇ ਹੋਣ ਦੇ ਨਾਤੇ ਆਪਾਂ ਇਹ ਪਤਾ ਕਰ ਲਿਆ ਕਿ ਸਾਡੇ ਕਰਨ ਅਰਜਨ ਦੀ ਜੋੜੀ ਕਿਸੇ ਗਲਤ ਰਸਤੇ ਤੇ ਨਹੀਂ।
ਗਲਤ ਕੰਮ ਨਹੀਂ ਪਏ। ਚਲੋ ਠੀਕ ਹੈ ਜੈਪਾਲ ਸਿੰਘ, ਚੱਲੇ ਹੁਣ ਪਿੰਡ ਨੂੰ।
ਆਜੋ ਆਜੋ।
<laughs>